ਇੱਕ ਲੜਕੀ ਜਿਸ ਨੇ ਪੱਚੀ ਆਦਮੀਆਂ ਨਾਲ ਵਿਆਹ ਕਰਵਾਇਆ ਤੇ ਫਿਰ ਸੁਹਾਗਰਾਤ ਵੀ ਮਨਾਈ, ਹਰੇਕ ਦੇ ਘਰ ਚੋਂ ਦਸ ਪੰਦਰਾਂ ਦਿਨ ਬਾਅਦ ਪੈਸੇ ਵਗੈਰਾ ਲੁੱਟ ਕੇ ਫਰਾਰ ਹੋ ਜਾਂਦੀ। ਉਸ ਦੇ ਪਿੱਛੇ ਇੱਕ ਵਿਸ਼ਾਲ ਰੈਕਟ ਕੰਮ ਕਰਦਾ ਸੀ। ਸ਼ਾਇਦ ਲੁਟੇਰੀ ਦੁਲਹਨ ਇਹ ਸ਼ਬਦ ਇਸ ਤੇ ਪੂਰੀ ਤਰ੍ਹਾਂ ਦੇ ਨਾਲ ਢੁਕਦਾ। ਪੂਰੀ ਕਹਾਣੀ ਸੁਣ ਕੇ ਤੁਸੀਂ ਹੈਰਾਨ ਹੋਵੋਗੇ ਕਿ ਲੋਕ ਅਜਿਹਾ ਕੁਝ ਵੀ ਕਰ ਸਕਦੇ ਨੇ। ਰਾਜਸਥਾਨ ਵਿੱਚ ਰਹਿਣ ਵਾਲਾ ਇੱਕ ਬਜ਼ੁਰਗ ਆਪਦੇ ਬੇਟੇ ਦੇ ਲਈ ਦੁਲਹਨ ਤਲਾਸ਼ ਕਰ ਰਿਹਾ ਸੀ। ਇਸੇ ਸਿਲਸਿਲੇ 'ਚ ਉਸ ਦੀ ਮੁਲਾਕਾਤ ਕਈ ਲੋਕਾਂ ਦੇ ਨਾਲ ਹੁੰਦੀ ਹੈ, ਪਰ ਉਸ ਦੇ ਬੇਟੇ ਲਈ ਕੋਈ ਵੀ ਲੜਕੀ ਮਿਲ ਨਹੀਂ ਸੀ ਰਹੀ। ਇਸੇ ਦੌਰਾਨ ਉਸ ਨੂੰ ਕਿਸੇ ਨੇ ਦੱਸਿਆ ਕਿ ਇਸ ਤਰ੍ਹਾਂ ਦਾ ਇੱਕ ਗਰੁੱਪ ਆ ਜੋ ਕਿ ਇੱਕ ਵੈਬਸਾਈਟ ਚਲਾਉਂਦਾ, ਜੇਕਰ ਤੁਸੀਂ ਉਸ ਨਾਲ ਮਿਲੋ ਤਾਂ ਤੇਰੇ ਬੇਟੇ ਦਾ ਵਿਆਹ ਹੋ ਜਾਊਗਾ। ਉਹ ਆਦਮੀ ਉਹਨਾਂ ਦੇ ਕੋਲ ਜਾਂਦਾ, ਉਹਨਾਂ ਵੱਲੋਂ ਪੰਦਰਾਂ ਸੋਲਾਂ ਕੁੜੀਆਂ ਦੀਆਂ ਫੋਟੋਆਂ ਦਿਖਾਈਆਂ ਜਾਂਦੀਆਂ ਨੇ ਤੇ ਉਸ ਬਜ਼ੁਰਗ ਦੇ ਦੁਆਰਾ ਉਹਨਾਂ ਫੋਟੋਆਂ ਨੂੰ ਆਪਣੇ ਬੇਟੇ ਨੂੰ ਦਿਖਾਇਆ ਜਾਂਦਾ ਤੇ ਇਸੇ ਦੌਰਾਨ ਉਸ ਦੇ ਬੇਟੇ ਨੂੰ ਉਹਨਾਂ ਦੇ ਵਿੱਚੋਂ ਇੱਕ ਕੁੜੀ ਪਸੰਦ ਆ ਜਾਂਦੀ ਆ। ਉਸ ਵੈਬਸਾਈਟ ਵਾਲਿਆਂ ਵੱਲੋਂ ਕਿਹਾ ਜਾਂਦਾ ਕਿ ਇਸ ਕੁੜੀ ਦਾ ਨਾਮ ਅਨੁਰਾਧਾ ਤੇ ਇਸ ਨਾਲ ਤੇਰਾ ਵਿਆਹ ਹੋ ਜਾਊਗਾ। ਫਿਰ ਮੁੰਡੇ ਵੱਲੋਂ ਕਿਹਾ ਜਾਂਦਾ ਕਿ ਮੈਂ ਆਪਦੀ ਪੂਰੀ ਜ਼ਿੰਦਗੀ ਇਸ ਕੁੜੀ ਦੇ ਨਾਲ ਗੁਜ਼ਾਰਨੀ ਆ, ਕੀ ਮੇਰੀ ਮੁਲਾਕਾਤ ਵਿਆਹ ਤੋਂ ਪਹਿਲਾਂ ਇਸ ਨਾਲ ਹੋ ਸਕਦੀ ਆ? ਤਾਂ ਉਹ ਮੰਨ ਜਾਂਦੇ ਨੇ। ਫਿਰ ਇੱਕ ਜਗ੍ਹਾ ਤੈਅ ਕੀਤੀ ਜਾਂਦੀ ਆ, ਦੋਨਾਂ ਦੀ ਮੁਲਾਕਾਤ ਕਰਵਾਈ ਜਾਂਦੀ ਆ। ਇਸ ਮੁਲਾਕਾਤ ਦੇ ਵਿੱਚ ਲੜਕੀ, ਲੜਕਾ, ਲੜਕੇ ਦਾ ਪਿਓ ਤੇ ਉਸ ਵੈਬਸਾਈਟ ਵਾਲੇ ਵਿਚੋਲੇ ਵੀ ਮੌਜੂਦ ਸੀ। ਇਸੇ ਦੌਰਾਨ ਮੁੰਡਾ ਤੇ ਕੁੜੀ ਆਪਸ 'ਚ ਗੱਲ ਕਰ ਹੀ ਰਹੇ ਸੀ ਕਿ ਮੁੰਡੇ ਵੱਲੋਂ ਆਪਦੀ ਜੇਬ ਦੇ ਵਿੱਚੋਂ ਇੱਕ ਹੱਥਕੜੀ ਕੱਢੀ ਜਾਂਦੀ ਆ ਤੇ ਕੁੜੀ ਨੂੰ ਪਹਿਨਾ ਦਿੱਤੀ ਜਾਂਦੀ ਆ ਤੇ ਕਿਹਾ ਜਾਂਦਾ ਕਿ ਅਸੀਂ ਰਾਜਸਥਾਨ ਪੁਲਿਸ ਦੇ ਕਰਮਚਾਰੀ ਹਾਂ ਤੇ ਤੁਹਾਨੂੰ ਗ੍ਰਿਫਤਾਰ ਕਰਦੇ ਹਾਂ। ਇਹ ਸਿਰਫ ਦੋਨੋਂ ਹੀ ਉੱਥੇ ਮੌਜੂਦ ਨਹੀਂ ਸੀ, ਬਲਕਿ ਹੋਰ ਵੀ ਕਈ ਪੁਲਿਸ ਵਾਲੇ ਸਿਵਲ ਵਰਦੀ ਦੇ ਵਿੱਚ ਮੌਜੂਦ ਸੀ ਤੇ ਫਿਰ ਇਸ ਲੜਕੀ ਤੇ ਉਹਨਾਂ ਵੈਬਸਾਈਟ ਵਾਲਿਆਂ ਨੂੰ ਸਭ ਨੂੰ ਹੀ ਅਰੈਸਟ ਕਰ ਲਿਆ ਜਾਂਦਾ। ਅਰੈਸਟ ਕਰਨ ਦੀ ਵਜ੍ਹਾ ਸੀ ਕਿ ਇਹ ਲੜਕੀ ਪੱਚੀ ਵਿਆਹ ਕਰਵਾ ਚੁੱਕੀ ਸੀ ਤੇ ਇਹ ਛੱਬੀਵੇਂ ਦੀ ਤਿਆਰੀ ਕਰ ਰਹੀ ਸੀ। ਤਿੰਨ ਮਈ ਦੋ ਹਜ਼ਾਰ ਪੱਚੀ ਸਵੇਰ ਦਾ ਸਮਾਂ ਸੀ। ਵਿਸ਼ਨੂੰ ਸ਼ਰਮਾ ਨਾਮ ਦਾ ਇੱਕ ਆਦਮੀ ਥਾਣੇ ਦੇ ਵਿੱਚ ਜਾਂਦਾ, ਉੱਥੇ ਜਾ ਕੇ ਰੋਣਾ ਸ਼ੁਰੂ ਕਰ ਦਿੰਦਾ। ਜਦੋਂ ਪੁਲਿਸ ਨੇ ਉਸ ਨੂੰ ਪੁੱਛਿਆ ਕਿ ਕੀ ਹੋਇਆ ਤਾਂ ਉਸਨੇ ਦੱਸਿਆ ਕਿ ਸਰ, ਕੁਝ ਦਿਨ ਪਹਿਲਾਂ ਮੇਰਾ ਵਿਆਹ ਹੋਇਆ ਸੀ, ਪਰ ਅੱਜ ਸਵੇਰ ਤੋਂ ਮੇਰੀ ਪਤਨੀ ਗਾਇਬ ਆ। ਉਸ ਦੇ ਲਈ ਇਹ ਸ਼ਹਿਰ ਬਿਲਕੁਲ ਨਵਾਂ, ਉਹ ਕਿਸੇ ਨੂੰ ਨਹੀਂ ਜਾਣਦੀ। ਪੁਲਿਸ ਕਹਿੰਦੀ ਆ ਕਿ ਹੋ ਸਕਦਾ ਉਹ ਕਿਸੇ ਰਿਸ਼ਤੇਦਾਰ ਕੋਲ ਗਈ ਹੋਵੇ। ਆਦਮੀ ਵੱਲੋਂ ਕਿਹਾ ਜਾਂਦਾ ਕਿ ਨਹੀਂ ਸਰ, ਉਸ ਦੇ ਅੱਗੇ ਪਿੱਛੇ ਕੋਈ ਵੀ ਨਹੀਂ ਆ। ਪੁਲਿਸ ਉਸ ਦੀ ਰਿਪੋਰਟ ਲਿਖਦੀ ਆ। ਉਸ ਵੱਲੋਂ ਦੱਸਿਆ ਜਾਂਦਾ ਕਿ ਉਸ ਦਾ ਵਿਆਹ ਨਹੀਂ ਹੋ ਰਿਹਾ ਸੀ ਤੇ ਇਸੇ ਲਈ ਉਸਨੇ ਖੰਡਵਾ ਮੱਧ ਪ੍ਰਦੇਸ਼ ਦੇ ਵਿੱਚ ਰਹਿਣ ਵਾਲੀ ਸੁਨੀਤਾ ਤੇ ਪੱਪੂ ਦੇ ਨਾਲ ਸੰਪਰਕ ਕੀਤਾ। ਉਹਨਾਂ ਨੂੰ ਕਹਿੰਦਾ ਕਿ ਮੇਰਾ ਵਿਆਹ ਨਹੀਂ ਹੋ ਰਿਹਾ, ਸੋ ਤੁਸੀਂ ਜੇਕਰ ਮੇਰਾ ਵਿਆਹ ਕਰਵਾ ਦਿਓ ਤਾਂ ਮੈਂ ਤੁਹਾਨੂੰ ਪੈਸੇ ਦੇ ਦੂੰਗਾ। ਉਹਨਾਂ ਵੱਲੋਂ ਉਸ ਨੂੰ ਪੰਦਰਾਂ ਤੋਂ ਵੀਹ ਕੁੜੀਆਂ ਦੀਆਂ ਫੋਟੋਆਂ ਦਿਖਾਈਆਂ ਜਾਂਦੀਆਂ ਨੇ। ਉਸ ਨੂੰ ਅਨੁਰਾਧਾ ਨਾਮ ਦੀ ਇੱਕ ਕੁੜੀ ਪਸੰਦ ਆ ਜਾਂਦੀ ਆ ਤੇ ਫਿਰ ਉੱਨੀ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਉਹ ਕੋਰਟ ਦੇ ਵਿੱਚ ਜਾ ਕੇ ਮੈਰਿਜ ਕਰ ਲੈਂਦੇ ਨੇ। ਪਰ ਇਹ ਸਭ ਕੋਰਟ ਦੇ ਵਿੱਚ ਨਹੀਂ ਹੁੰਦਾ, ਬਲਕਿ ਕੋਰਟ ਤੋਂ ਬਾਹਰ ਇੱਕ ਵਕੀਲ ਦੇ ਦੁਆਰਾ ਹੀ ਕਰਵਾ ਦਿੱਤਾ ਜਾਂਦਾ, ਯਾਨੀ ਕਿ ਉਹਨਾਂ ਦਾ ਵਿਆਹ। ਅਗਲੇ ਦਿਨ ਉਹ ਘਰ ਪਹੁੰਚਦੇ ਨੇ, ਸੁਹਾਗ ਰਾਤ ਵੀ ਮਨਾਈ ਜਾਂਦੀ ਆ ਤੇ ਸਭ ਹੁੰਦਾ। ਉਸ ਤੋਂ ਅਗਲੇ ਦਿਨ ਰਿਸ਼ਤੇਦਾਰ, ਆਂਢ ਗੁਆਂਢ ਦੇ ਲੋਕ ਵੀ ਆਉਂਦੇ ਨੇ, ਮੂੰਹ ਦਿਖਾਈ ਦੀ ਰਸਮ ਵੀ ਕੀਤੀ ਜਾਂਦੀ ਹੈ। ਇਸੇ ਦੌਰਾਨ ਦਿਨ ਗੁਜ਼ਰਦੇ ਨੇ ਤੇ ਦੋ ਮਈ ਸ਼ਾਮ ਦਾ ਸਮਾਂ ਆ ਜਾਂਦਾ।
ਵਿਸ਼ਨੂੰ ਜਦੋਂ ਉਸ ਸਮੇਂ ਘਰ ਆਇਆ ਤਾਂ ਅਨੁਰਾਧਾ ਘਰ ਦੇ ਵਿੱਚ ਮੌਜੂਦ ਨਹੀਂ ਸੀ ਤੇ ਉਸ ਦਾ ਖੁਦ ਦਾ ਜਾਣੀ ਕਿ ਵਿਸ਼ਨੂੰ ਦਾ ਫੋਨ ਵੀ ਸਵੇਰ ਤੋਂ ਮਿਲ ਨਹੀਂ ਸੀ ਰਿਹਾ। ਫਿਰ ਵਿਸ਼ਨੂੰ ਵੱਲੋਂ ਅਨੁਰਾਧਾ ਨੂੰ ਆਪਦੇ ਫੋਨ ਦੇ ਉੱਪਰ ਕਾਲ ਕੀਤੀ ਜਾਂਦੀ ਹੈ ਤਾਂ ਅੱਗੋਂ ਅਨੁਰਾਧਾ ਦੇ ਦੁਆਰਾ ਫੋਨ ਚੱਕ ਲਿਆ ਜਾਂਦਾ ਤੇ ਅੱਗੋਂ ਉਸਦੇ ਦੁਆਰਾ ਕਿਹਾ ਜਾਂਦਾ ਕਿ ਮੈਂ ਤਾਂ ਭੱਜ ਗਈ, ਹੁਣ ਵਾਪਸ ਨਹੀਂ ਆਉਂਗੀ, ਜੇ ਦੁਲਹਨ ਚਾਹੀਦੀ ਆ ਤਾਂ ਹੋਰ ਕਿਤੇ ਭਾਲ ਲਾ ਤੇ ਉਸ ਦੇ ਨਾਲ ਵਿਆਹ ਕਰਵਾ ਲਾ। ਜਦੋਂ ਘਰ ਦੀ ਤਲਾਸ਼ੀ ਲਈ ਜਾਂਦੀ ਆ ਤਾਂ ਪਤਾ ਲੱਗਦਾ ਕਿ ਤੀਹ ਹਜ਼ਾਰ ਰੁਪਏ ਤੇ ਸਵਾ ਲੱਖ ਰੁਪਏ ਦੇ ਕਰੀਬ ਦਾ ਸਿਉਣਾ ਗਾਇਬ ਆ। ਇਸ ਸਭ ਦੀ ਐਫ ਆਈ ਆਰ ਦਰਜ ਕਰਵਾਈ ਜਾਂਦੀ ਹੈ। ਪੁਲਿਸ ਵੱਲੋਂ ਜਾਂਚ ਸ਼ੁਰੂ ਕੀਤੀ ਜਾਂਦੀ ਹੈ। ਪੁਲਿਸ ਨੂੰ ਵੀ ਅਹਿਸਾਸ ਹੋ ਚੁੱਕਿਆ ਸੀ ਕਿ ਇਹ ਕੁੜੀ ਉਹਨਾਂ ਦੇ ਜਲਦ ਹੱਥ ਨਹੀਂ ਆਉਣ ਵਾਲੀ, ਕਿਉਂਕਿ ਉਸ ਵੱਲੋਂ ਇਹ ਸਭ ਕੁਝ ਪਲੈਨਿੰਗ ਦੇ ਤਹਿਤ ਕੀਤਾ ਗਿਆ ਸੀ। ਫਿਰ ਪੁਲਿਸ ਵੱਲੋਂ ਵੀ ਪਲੈਨਿੰਗ ਬਣਾਈ ਜਾਂਦੀ ਹੈ ਤੇ ਪੁਲਿਸ ਵਾਲੇ ਖੁਦ ਹੀ ਭੇਸ ਬਦਲ ਕੇ ਦੁਲਹਨ ਲੱਭਣ ਦੇ ਲਈ ਪਹੁੰਚਦੇ ਨੇ। ਲੋਕਾਂ ਨਾਲ ਗੱਲਬਾਤ ਕਰਦੇ ਸਮੇਂ ਉਹ ਮੱਧ ਪ੍ਰਦੇਸ਼ ਦੇ ਉਸੇ ਗਰੁੱਪ ਦੇ ਕੋਲ ਜਾ ਪਹੁੰਚਦੇ ਨੇ ਜਿਹੜਾ ਗਰੁੱਪ ਇਹ ਵਿਆਹ ਕਰਵਾਇਆ ਕਰਦਾ ਸੀ। ਫਿਰ ਪੁਲਿਸ ਵੱਲੋਂ ਉਸੇ ਦੁਲਹਨ ਜਾਣੀ ਕਿ ਅਨੁਰਾਧਾ ਦੀ ਫੋਟੋ ਸਿਲੈਕਟ ਕੀਤੀ ਜਾਂਦੀ ਹੈ, ਜਿਹੜੀ ਕਿ ਲੁਟੇਰੀ ਦੁਲਹਨ ਸੀ। ਵਿਸ਼ਨੂੰ ਕੋਲੋਂ ਭੱਜ ਕੇ ਇਸ ਵਕਤ ਉਹ ਜਿਸ ਜਗ੍ਹਾ ਦੇ ਉੱਤੇ ਰਹਿ ਰਹੀ ਸੀ, ਉਹ ਉਸ ਦਾ ਨਵਾਂ ਪਤੀ ਸੀ। ਪੁਲਿਸ ਜਦੋਂ ਉਸ ਨੂੰ ਅਰੈਸਟ ਕਰਦੀ ਹੈ ਤਾਂ ਫਿਰ ਉਸ ਤੋਂ ਪੁੱਛ ਕੇ ਸ਼ੁਰੂ ਹੁੰਦੀ ਹੈ ਤਾਂ ਪਤਾ ਲੱਗਦਾ ਕਿ ਇਸ ਕੁੜੀ ਦਾ ਨਾਮ ਸੀ ਅਨੁਰਾਧਾ ਪਾਸਵਾਨ ਤੇ ਇਸ ਦਾ ਅਸਲ ਵਿਆਹ ਦੋ ਹਜ਼ਾਰ ਅਠਾਰਾਂ ਦੇ ਵਿੱਚ ਰੂਦਰ ਪਾਸਵਾਨ ਨਾਲ ਹੋਇਆ ਸੀ ਉੱਤਰ ਪ੍ਰਦੇਸ਼ 'ਚ। ਪਰ ਇਹਨਾਂ ਦੇ ਵਿਆਹ ਤੋਂ ਪਰਿਵਾਰ ਵਾਲੇ ਬਹੁਤ ਜ਼ਿਆਦਾ ਖੁਸ਼ ਨਹੀਂ ਸੀ, ਪਰ ਇਹ ਵੀ ਦੋਨੋਂ ਸਾਲ ਦੋ ਹਜ਼ਾਰ ਇੱਕੀ ਤੱਕ ਪਿੰਡ 'ਚ ਹੀ ਰਹਿੰਦੇ ਨੇ। ਦੋਨਾਂ ਕੋਲ ਇੱਕ ਬੇਟਾ ਤੇ ਬੇਟੀ ਦੇ ਦੁਆਰਾ ਜਨਮ ਲਿੱਤਾ ਜਾਂਦਾ। ਫਿਰ ਦੋ ਹਜ਼ਾਰ ਇੱਕੀ ਦੇ ਵਿੱਚ ਇਹ ਖਾਣ ਕਮਾਉਣ ਦੇ ਲਈ ਭੋਪਾਲ ਚਲੇ ਜਾਂਦੇ ਨੇ, ਪਰ ਪਤੀ ਤੇ ਪਤਨੀ ਦੇ ਵਿਚਕਾਰ ਆਪਸ ਵਿੱਚ ਕਾਫੀ ਜ਼ਿਆਦਾ ਲੜਾਈ ਰਿਹਾ ਕਰਦੀ ਸੀ ਤੇ ਇਸੇ ਵਜ੍ਹਾ ਦੇ ਦੋਵੇਂ ਅਲੱਗ-ਅਲੱਗ ਰਹਿਣਾ ਸ਼ੁਰੂ ਕਰ ਦਿੰਦੇ ਨੇ। ਇਸੇ ਦੌਰਾਨ ਅਨੁਰਾਧਾ ਕੁਝ ਲੋਕਾਂ ਦੇ ਸੰਪਰਕ ਦੇ ਵਿੱਚ ਆਉਂਦੀ ਹੈ, ਜਿਨ੍ਹਾਂ ਦੇ ਨਾਮ ਸੀ ਰੋਸ਼ਨੀ, ਸੁਨੀਤਾ, ਗੋਲੂ, ਅਰਜੁਨ ਸਿੰਘ, ਰਘੁਵੀਰ, ਮਜ਼ਬੂਤ ਸਿੰਘ ਯਾਦਵ। ਇਹ ਲੋਕ ਅਜਿਹੇ ਲੋਕਾਂ ਦੇ ਸੰਪਰਕ 'ਚ ਰਹਿੰਦੇ ਸੀ ਜਿਨ੍ਹਾਂ ਦਾ ਵਿਆਹ ਨਹੀਂ ਸੀ ਹੁੰਦਾ ਤੇ ਇਹ ਲੋਕ ਉਹਨਾਂ ਨੂੰ ਦੁਲਹਨ ਪ੍ਰੋਵਾਈਡ ਕਰਵਾਇਆ ਕਰਦੇ ਸੀ ਤੇ ਇਸ ਦਾ ਉਹ ਦੋ ਤੋਂ ਲੈ ਕੇ ਪੰਜ ਲੱਖ ਰੁਪਏ ਤੱਕ ਲੈਂਦੇ ਸੀ। ਪਰ ਦੁਲਹਨ ਦੀ ਇੱਕ ਕੀਮਤ ਤੈਅ ਹੁੰਦੀ ਸੀ ਕਿ ਜਿਸ ਘਰ ਦੇ ਵਿੱਚੋਂ ਜਾਊਗੀ, ਜੇਕਰ ਉਸ ਘਰ ਨੂੰ ਛੱਡ ਦਿੰਦੀ ਹੈ ਜਿੰਨਾ ਜਲਦੀ ਤਾਂ ਉਸ ਨੂੰ ਪੰਜਾਹ ਹਜ਼ਾਰ ਰੁਪਏ ਤੱਕ ਦਿੱਤੇ ਜਾਂਦੇ ਸੀ, ਤਾਂ ਕਿ ਅਗਲੇ ਕਸਟਮਰ ਨੂੰ ਫਿਰ ਤੋਂ ਉਸ ਦੁਲਹਨ ਦਾ ਨਾਲ ਵਿਆਹ ਕਰਵਾਇਆ ਜਾ ਸਕੇ। ਅਨੁਰਾਧਾ ਇਸੇ ਤਰ੍ਹਾਂ ਕੰਮ ਕਰਨਾ ਸ਼ੁਰੂ ਕਰਦੀ ਹੈ ਤੇ ਉਸ ਨੇ ਟੋਟਲ ਪੱਚੀ ਲੜਕਿਆਂ ਦੇ ਨਾਲ ਵਿਆਹ ਕਰਵਾਇਆ, ਸੁਹਾਗ ਰਾਤ ਮਨਵਾਈ ਤੇ ਫਿਰ ਕਿਸੇ ਨਾਲ ਦਸ ਤੱਕ, ਕਿਸੇ ਦੇ ਨਾਲ ਪੰਦਰਾਂ ਦਿਨ ਤੱਕ ਰਹੀ ਤੇ ਫਿਰ ਉਹ ਉੱਥੋਂ ਭੱਜ ਗਈ ਪੂਰੇ ਗਹਿਣੇ ਤੇ ਪੈਸੇ ਵਗੈਰਾ ਲੈ ਕੇ। ਤੇ ਜ਼ਿਆਦਾਤਰ ਲੋਕ ਇਸ ਦੀ ਰਿਪੋਰਟ ਤੱਕ ਨਹੀਂ ਸੀ ਕਰਦੇ ਸ਼ਰਮ ਤੇ ਬਦਨਾਮੀ ਦੇ ਚੱਲਦਿਆਂ, ਪਰ ਵਿਸ਼ਨੂੰ ਨੇ ਹਿੰਮਤ ਦਿਖਾਈ ਤੇ ਇਹ ਦੁਲਹਨ ਫੜੀ ਗਈ ਤੇ ਹੁਣ ਇਹ ਪੂਰਾ ਦਾ ਪੂਰਾ ਗਰੁੱਪ ਤੇ ਇਹ ਦੁਲਹਨ ਆ ਜਿਹੜੀ ਉਹ ਪੁਲਿਸ ਅਰੈਸਟ ਦੇ ਵਿੱਚ ਨੇ ਤੇ ਇਹਨਾਂ ਤੋਂ ਹੁਣ ਅੱਗੇ ਦੀ ਪੁੱਛਗਿੱਛ ਕੀਤੀ ਜਾ ਰਹੀ ਆ। ਹੁਣ ਤੁਹਾਡਾ ਇਸ ਪੂਰੀ ਵੀਡੀਓ ਦੇ ਬਾਰੇ ਵਿੱਚ ਕੀ ਕਹਿਣਾ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜਰੂਰ ਕਰ ਲਿਓ। ਧੰਨਵਾਦ।